ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਸੋ dalla ਜੀ, ਮੈਂ ਜ਼ਰੂਰ ਚਾਹਾਂਗੀ ਕਿ ਕਿਹੜੀਆਂ ਤਿੰਨ ਵੱਡੀਆਂ ਖਾਸ ਖਬਰਾਂ ਨੇ ਅੱਜ ਦੀਆਂ, ਉਹਨਾਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਐਨਾਲਾਈਸਿਸ ਕਰਕੇ ਦਰਸ਼ਕਾਂ ਨਾਲ ਸਾਂਝੇ ਕਰੋ, ਕਿਉਂਕਿ ਚਾਹੇ ਅਸੀਂ punjab ਦੀ ਸਿਆਸਤ ਦੀ ਗੱਲ ਕਰ ਲਈਏ, ਭਾਵੇਂ ਸਮਾਜਿਕ ਪਹਿਲੂ ਦੀ ਗੱਲ ਕਰ ਲਈਏ, ਸੋ ਵੱਡੀਆਂ ਖਬਰਾਂ ਜਿਹੜੀਆਂ ਲੋਕਾਂ ਦੇ ਨਾਲ ਜੁੜੀਆਂ ਹੁੰਦੀਆਂ ਨੇ, ਤਾਂ ਮੈਂ ਜ਼ਰੂਰ ਚਾਹਾਂਗੀ ਕਿ ਪੂਰੀ ਜਾਣਕਾਰੀ ਵੇਰਵੇ ਦੇ ਨਾਲ ਤੁਸੀਂ ਦਰਸ਼ਕਾਂ ਦੇ ਨਾਲ ਸਾਂਝੀ ਕਰੋ।
ਹਰਜੋਤ ਜੀ, ਮੁੱਖ ਰੂਪ ਦੇ ਵਿੱਚ ਤਿੰਨ ਚਾਰ ਵੱਡੀਆਂ ਖਬਰਾਂ ਨੇ, ਇੱਕ ਇੱਕ ਕਰਕੇ ਇਹਨਾਂ ਸਾਰੀਆਂ ਖਬਰਾਂ ਦਾ ਐਨਾਲਿਸਿਸ ਕਰੂੰਗਾ। ਬਹੁਤ ਮਹੱਤਵਪੂਰਨ ਖਬਰਾਂ ਨੇ punjab ਦੀ ਪੋਲਿਟਿਕਸ ਦੇ ਨਾਲ ਅਗਰ ਇਹਨਾਂ ਨੂੰ ਜੋੜ ਕੇ ਦੇਖੀਏ। ਸਭ ਤੋਂ ਪਹਿਲਾਂ ਤਾਂ punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੱਲ ਮੰਤਰੀ ਮੰਡਲ ਦੀ ਬੈਠਕ ਤੋਂ ਬਾਅਦ ਇੱਕ ਪ੍ਰੈਸ ਕਾਨਫਰੰਸ ਕੀਤੀ। ਭਗਵੰਤ ਮਾਨ ਦੀ ਪ੍ਰੈਸ ਕਾਨਫਰੰਸ ਦਾ ਨਿਚੋੜ ਦੋ ਤਰੀਕੇ ਨਾਲ ਆ। ਇੱਕ ਤਾਂ ਉਹਨਾਂ ਨੇ ਕਈ ਸਹੂਲਤਾਂ ਦਾ ਐਲਾਨ ਕੀਤਾ, ਉਹਦਾ ਜ਼ਿਕਰ ਮੈਂ ਬਾਅਦ ਦੇ ਵਿੱਚ ਕਰੂੰਗਾ। ਪਹਿਲਾਂ ਜਿਹੜਾ ਉਹਨਾਂ ਨੇ punjab 'ਚ ਵੀਹ ਸੌ ਚੌਵੀ ਨੂੰ ਲੈ ਕੇ ਇੱਕ ਐਲਾਨ ਕੀਤਾ। ਇੱਕ ਵਾਰ ਫਿਰ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਭਗਵੰਤ ਮਾਨ ਉਹਨਾਂ ਨੇ ਇਹ ਸਾਫ਼ ਕਹਿ ਦਿੱਤਾ ਕਿ aam aadmi party punjab ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਆਪਣੇ ਦਮ ਤੇ ਚੋਣ ਲੜੇਗੀ। ਭਾਵੇਂ congress ਦੇ ਲੀਡਰ punjab 'ਚ ਮੀਟਿੰਗਾਂ ਕਰ ਰਹੇ ਨੇ, ਇਹ ਕਹਿ ਰਹੇ ਨੇ ਕਿ ਹਾਈ ਕਮਾਂਡ ਦਾ ਜੋ ਫੈਸਲਾ ਹੋਏਗਾ ਸਾਨੂੰ ਮਨਜ਼ੂਰ ਹੋਊਗਾ, ਅਸੀਂ ਹਾਈ ਕਮਾਂਡ ਨੂੰ ਕਹਿ ਦਿੱਤਾ ਕਿ ਅਸੀਂ ਆਪ ਨਾਲ ਸਮਝੌਤਾ ਨਹੀਂ ਕਰਨਾ। ਉਧਰ ਭਗਵੰਤ ਮਾਨ ਨੇ ਸਪਸ਼ਟ ਸੁਨੇਹਾ punjab ਦੇ ਮੀਡੀਆ ਦੇ ਵਿੱਚ ਦੇ ਦਿੱਤਾ ਹੈ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਰਹੇ ਹਾਂ, ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਲੜ ਰਹੇ ਹਾਂ ਔਰ ਸਾਡਾ congress ਨਾਲ punjab 'ਚ ਕੋਈ ਸਮਝੌਤਾ ਨਹੀਂ ਹੋਣਾ। ਮੈਨੂੰ ਲੱਗਦਾ ਇਹ ਗੱਲ ਸਾਫ਼ ਹੋ ਗਈ। ਹੁਣ ਇਹ ਚਰਚਾ ਖਤਮ ਕਰ ਦੇਣੀ ਚਾਹੀਦੀ ਹੈ ਕਿ ਕੀ congress ਔਰ aam aadmi ਪਾਰਟੀ ਦੇ ਵਿਚਾਲੇ ਸਮਝੌਤਾ ਹੋਏਗਾ ਵੀਹ ਸੌ ਚੌਵੀ 'ਚ ਜਾਂ ਨਹੀਂ ਹੋਏਗਾ। ਇਹ ਤੈਅ ਹੈ ਕਿ ਹੁਣ ਤੇਰਾਂ ਜ਼ੀਰੋ ਦੇ ਨਾਲ aam aadmi ਪਾਰਟੀ ਅੱਗੇ ਵਧੇਗੀ। ਚਰਚਾ ਇਹ ਹੈ ਕਿ ਭਗਵੰਤ ਮਾਨ ਜਦੋਂ ਗੋਆ ਗਏ ਸੀ, ਜਦੋਂ ਗੋਆ ਤੋਂ ਵਾਪਸ ਆਏ ਤਾਂ delhi ਦੇ ਵਿੱਚ ਇੱਕ meeting ਹੋਈ, ਜਿਹਦੇ ਵਿੱਚ punjab ਦੇ ਮੁੱਖ ਮੰਤਰੀ ਭਗਵੰਤ ਮਾਨ, delhi ਦੇ ਮੁੱਖ ਮੰਤਰੀ ਅਰਵਿੰਦ kejariwal ਔਰ aam aadmi ਪਾਰਟੀ ਦੇ ਕੌਮੀ ਸੰਗਠਨ ਦੇ ਆਗੂ ਡਾਕਟਰ ਸੰਦੀਪ ਪਾਠਕ, ਜਿਹੜੇ ਰਾਜ ਸਭਾ ਮੈਂਬਰ ਵੀ ਨੇ punjab ਚੋਂ, ਇਹ ਤਿੰਨੇ ਮੌਜੂਦ ਰਹੇ ਔਰ ਤਿੰਨੇ ਲੀਡਰਾਂ ਨੇ ਉਸ ਵੇਲੇ ਫੈਸਲਾ ਕਰ ਦਿੱਤਾ ਕਿ ਭਗਵੰਤ ਮਾਨ ਦੀ ਮਰਜ਼ੀ ਮੁਤਾਬਕ ਤੇਰਾਂ ਦੀਆਂ ਤੇਰਾਂ ਸੀਟਾਂ ਤੇ aam aadmi ਪਾਰਟੀ ਆਪਣੇ ਦਮ ਤੇ ਚੋਣ ਲੜੇਗੀ। ਦੂਸਰੀਆਂ ਪਾਰਟੀਆਂ ਦੇ ਲੀਡਰ ਹਜੇ ਇਹ ਕਹਿ ਰਹੇ ਨੇ ਕਿ ਸਾਡੀ ਹਾਈ ਕਮਾਂਡ ਜੋ ਫੈਸਲਾ ਕਰੇਗੀ ਸਾਨੂੰ ਮਨਜ਼ੂਰ ਹੋਏਗਾ। ਭਗਵੰਤ ਮਾਨ ਨੇ ਸਪਸ਼ਟ ਕਰ ਦਿੱਤਾ, ਕਿਉਂਕਿ aam aadmi ਪਾਰਟੀ ਦੇ ਵਿੱਚ ਮੈਨੂੰ ਲੱਗਦਾ ਹੈ ਕਦੇ ਵੀ ਦੋਹਰਾ ਬਿਆਨ ਨਹੀਂ ਆਉਂਦਾ। ਅਗਰ ਭਗਵੰਤ ਮਾਨ ਨੇ ਕਹਿ ਦਿੱਤਾ ਕਿ ਅਸੀਂ ਤੇਰਾਂ ਜ਼ੀਰੋ ਲੜਾਂਗੇ, ਜਿੱਤਾਂਗੇ, ਇਹਦਾ ਮਤਲਬ ਹੈ aam aadmi ਪਾਰਟੀ ਨੇ ਇਹ ਫੈਸਲਾ ਕਰ ਦਿੱਤਾ। ਹੁਣ ਸਵਾਲ ਇਹ ਹੈ ਕਿ ਭਗਵੰਤ ਮਾਨ ਤੇਰਾਂ ਜ਼ੀਰੋ ਦੇ ਆਪਣੇ ਟੀਚੇ ਵੱਲ ਅੱਗੇ ਵਧਣਗੇ। ਇਹ ਵੀ ਚਰਚਾ ਹੈ ਕਿ ਉਨਤਾਲੀ ਨਾਮ ਮੂਲ ਰੂਪ ਦੇ ਵਿੱਚ ਉਹਨਾਂ ਨੇ ਵੱਖ-ਵੱਖ ਢੰਗ ਤਰੀਕਿਆਂ ਨਾਲ ਇਕੱਠੇ ਕੀਤੇ ਨੇ ਪਾਰਟੀ ਹਾਈ ਕਮਾਂਡ ਨੇ, ਭਾਵੇਂ ਉਹ ਵਰਕਰਾਂ ਦੀ ਫੀਡਬੈਕ ਹੈ, ਭਾਵੇਂ ਉਹ ਗੁਪਤ ਸਰਵੇਖਣ ਨੇ, ਭਾਵੇਂ ਉਹ ਸੀਕ੍ਰੇਟ ਫੀਡਬੈਕ ਹੈ, ਭਾਵੇਂ ਉਹ ਅਫੀਸ਼ੀਅਲ ਫੀਡਬੈਕ ਹੈ। ਔਰ ਤੇਰਾਂ ਸੰਭਾਵੀ ਨਾਮ ਵੀ aam aadmi ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਇੱਕ ਪਰਚੀ 'ਚ ਲਿਖ ਕੇ ਆਪਣੇ ਕੁੜਤੇ ਦੀ ਜੇਬ ਦੇ ਵਿੱਚ ਸਾਂਭੀ ਬੈਠੇ ਨੇ। ਇਸ ਤਰ੍ਹਾਂ ਦੀਆਂ ਚਰਚਾਵਾਂ ਨੇ। ਹੁਣ ਕਦੋਂ ਉਹ ਕੈਂਡੀਡੇਟ ਦੇ ਨਾਵਾਂ ਦਾ ਐਲਾਨ ਕਰਨਾ ਸ਼ੁਰੂ ਕਰਨਗੇ, ਇਹਦੇ ਉੱਪਰ ਸਾਰਿਆਂ ਦੀ ਨਜ਼ਰ ਹੈ, ਪਰ ਭਗਵੰਤ ਮਾਨ ਪੰਜਾਬ 'ਚ ਬਹੁਤ ਸਰਗਰਮ ਨੇ। ਹੁਣ ਇਹਦੇ ਸੰਦਰਭ 'ਚ ਜੇ congress ਦੀ ਵੀ ਮੈਂ ਨਾਲ ਗੱਲ ਕਰਾਂ, congress ਦੇ punjab ਦੇ ਪ੍ਰਭਾਰੀ ਦਵਿੰਦਰ ਯਾਦਵ ਪਹੁੰਚੇ ਹੋਏ ਨੇ। ਹਾਲਾਂਕਿ ਦਵਿੰਦਰ ਯਾਦਵ ਦੋ ਵਾਰ ਐਮਐਲਏ ਰਹੇ ਨੇ, ਪਰ ਜਦੋਂ ਤੋਂ aam aadmi ਪਾਰਟੀ ਹੋਂਦ ਚ ਆਈ ਹੈ, ਦੋਵੇਂ ਵਾਰ ਦਵਿੰਦਰ ਯਾਦਵ ਜੀ ਖੁਦ ਐਮਐਲਏ ਦੀ ਚੋਣ ਹਾਰੇ ਨੇ। ਸੋ aam aadmi ਪਾਰਟੀ ਦੇ ਵਿਧਾਇਕ ਦੇ ਹੱਥੋਂ ਦਵਿੰਦਰ ਯਾਦਵ ਜੀ ਹਾਰੇ ਨੇ ਦੋ ਵਾਰ, ਪਰ punjab 'ਚ ਉਹਨਾਂ ਨੂੰ ਜ਼ਿੰਮੇਵਾਰੀ ਇਹ ਹੈ ਕਿ aam aadmi ਪਾਰਟੀ ਦੇ ਸਾਹਮਣੇ ਤੁਸੀਂ punjab ਦੀ congress ਨੂੰ ਖੜਾ ਕਰਨਾ ਹੈ, punjab ਦੀ congress ਨੂੰ ਜਿਤਾਉਣਾ ਹੈ। ਔਰ ਤੇਰਾਂ ਦੀਆਂ ਤੇਰਾਂ ਸੀਟਾਂ ਲਈ ਉਹਨਾਂ ਨੇ ਆਪਣੀ ਤਿਆਰੀ ਸ਼ੁਰੂ ਕੀਤੀ ਹੈ। ਪਟਿਆਲੇ 'ਚ ਉਹ ਮੁਲਾਕਾਤਾਂ ਕਰ ਰਹੇ ਨੇ, ਸੰਗਰੂਰ ਮੁਲਾਕਾਤਾਂ ਕਰਨਗੇ। ਤੇਈ, ਚੌਵੀ, ਪੱਚੀ ਤਿੰਨ ਦਿਨ ਲਗਾਤਾਰ ਉਹਨਾਂ ਨੇ ਸੰਗਰੂਰ ਔਰ ਪਟਿਆਲਾ 'ਚ ਇਹ ਦੋਨੇ ਜਿਹੜੇ ਪਾਰਲੀਮੈਂਟ ਦੇ ਹਲਕੇ ਨੇ, ਇਹਨਾਂ ਉੱਪਰ ਸਲਾਹ ਮਸ਼ਵਰਾ ਕਰਨਾ ਹੈ ਪਾਰਟੀ ਆਗੂਆਂ ਨਾਲ, ਵਲੰਟੀਅਰਸ ਨਾਲ, ਵਰਕਰਾਂ ਨਾਲ। ਔਰ ਬਾਰ-ਬਾਰ ਜਦੋਂ ਵੀ ਪੱਤਰਕਾਰ ਉਹਨਾਂ ਨੂੰ ਪੁੱਛਦੇ ਨੇ ਕਿ navjot ਸਿੰਘ sidhu ਉਹਨਾਂ ਨੂੰ ਇਸ meeting 'ਚ ਕਿਉਂ ਨਹੀਂ ਸੱਦਿਆ ਗਿਆ, ਤੇ ਉਹਨਾਂ ਨੇ ਕਿਹਾ ਕਿ ਇਹ ਪਾਰਲੀਮੈਂਟ navjot ਸਿੰਘ sidhu ਦੀ ਨਹੀਂ ਹੈ। ਉਹ ਪਰਸੋਂ ਕਹਿ ਰਹੇ ਸੀ ਕਿ ਉਹ ਅੰਮ੍ਰਿਤਸਰ ਨੂੰ ਸੰਬੰਧ ਰੱਖਦੇ ਨੇ, ਅੰਮ੍ਰਿਤਸਰ ਦੀ ਪਾਰਲੀਮੈਂਟ ਸੀਟ ਤੇ। ਇਹ ਉਹਨਾਂ ਨੇ ਆਪਣੀ ਟਿੱਪਣੀ ਦਿੱਤੀ। ਪਰ ਕੀ ਪਾਰਟੀ ਦੇ ਸਾਬਕਾ ਪ੍ਰਧਾਨ ਜਾਂ ਸੀਨੀਅਰ ਲੀਡਰ ਨੇ ਜਿਹੜੇ, ਉਹਨਾਂ ਦੀ ਫੀਡਬੈਕ ਦੀ ਪਟਿਆਲਾ ਦੇ ਵਿੱਚ ਜਾਂ ਸੰਗਰੂਰ ਦੇ ਵਿੱਚ ਕੋਈ ਜ਼ਰੂਰਤ ਨਹੀਂ ਹੈ? ਇਹ ਇੱਕ ਵੱਖਰਾ ਸਵਾਲ ਹੈ ਜਿਹਦੇ ਤੇ ਵੱਖਰੇ ਤੌਰ ਤੇ ਡਿਬੇਟ ਔਰ ਡਿਸਕਸ਼ਨ ਹਰਜੋਤ ਜੀ ਹੋ ਸਕਦੀ ਹੈ। ਹੁਣ ਸਵਾਲ ਇਹ ਹੈ ਕਿ congress ਦੇ ਲੀਡਰ ਭਗਵੰਤ ਮਾਨ ਦੇ ਇਸ ਬਿਆਨ ਤੋਂ ਬਾਅਦ ਖੁੱਲ੍ਹ ਕੇ welcome ਕਰਦੇ ਵੀ ਨਜ਼ਰ ਨਹੀਂ ਆ ਰਹੇ, ਕਿਉਂਕਿ ਚੰਡੀਗੜ੍ਹ ਦੇ ਵਿੱਚ ਅਸੀਂ ਵੇਖਿਆ ਕਿ aam aadmi ਪਾਰਟੀ ਔਰ congress ਦੇ ਵਿਚਾਲੇ ਕੌਂਸਲਰ ਦੀਆਂ ਸੀਟਾਂ ਨੂੰ ਲੈ ਕੇ ਫੈਸਲਾ ਹੋ ਗਿਆ। ਮੇਅਰ aam aadmi ਪਾਰਟੀ ਬਣਾਏਗੀ ਔਰ ਦੋ ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ congress ਬਣਾਏਗੀ। ਇਹਦਾ ਮਤਲਬ ਹੈ ਕਿ ਚੰਡੀਗੜ੍ਹ ਦੇ ਵਿੱਚ ਸਮਝੌਤਾ ਹੋ ਗਿਆ, ਪਰ punjab ਦੇ congress ਦੇ ਲੀਡਰ ਹੁਣ ਕਿਸੇ ਤਰ੍ਹਾਂ ਦੀ ਵੀ ਟਿੱਪਣੀ ਤੋਂ ਬਚ ਰਹੇ ਨੇ। ਸਾਫ਼ ਤੌਰ ਤੇ punjab ਦੇ ਸਾਰੇ ਲੀਡਰ ਹੁਣ ਇਹ ਕਹਿ ਰਹੇ ਨੇ, ਖਾਸ ਤੌਰ ਤੇ congress ਦੇ ਪ੍ਰੈਜ਼ੀਡੈਂਟ ਰਾਜਾ ਵੜਿੰਗ ਕਹਿ ਰਹੇ ਨੇ punjab ਤੋਂ ਕਿ ਪਾਰਟੀ ਹਾਈ ਕਮਾਂਡ ਦਾ ਫੈਸਲਾ ਆ ਗਿਆ ਮੱਲਿਕਾਰਜੁਨ ਖੜਗੇ ਜੀ ਦਾ ਕਿ ਕੋਈ ਵੀ ਲੀਡਰ ਆਪਣੀ ਨਿੱਜੀ ਰਾਏ ਨਹੀਂ ਰੱਖੇਗਾ।
ਉਂਝ ਪੰਜਾਬ ਦੇ ਬੱਚੇ ਬੱਚੇ ਨੂੰ ਪਤਾ ਹੈ ਕਿ congress ਦੇ ਬਹੁਤ ਸਾਰੇ ਲੀਡਰਾਂ ਦੀ ਨਿੱਜੀ ਰਾਏ ਇਹ ਸੀ ਕਿ ਅਸੀਂ punjab 'ਚ aam aadmi ਪਾਰਟੀ ਨਾਲ ਮਿਲ ਕੇ ਚੋਣਾਂ ਨਹੀਂ ਲੜਨੀਆਂ, ਤੇ ਹੁਣ ਕਿਹਾ ਜਾ ਰਿਹਾ ਹੈ ਕਿ ਹਾਈ ਕਮਾਂਡ ਨੇ ਕਿਹਾ ਕਿ ਨਿੱਜੀ ਰਾਏ ਨਹੀਂ ਰੱਖਣੀ, ਜਦ ਕਿ ਹੁਣ ਭਗਵੰਤ ਮਾਨ ਅਫੀਸ਼ੀਅਲ ਰਾਏ ਰੱਖ ਚੁੱਕੇ ਨੇ aam aadmi ਪਾਰਟੀ ਦੀ। ਮੁੱਖ ਮੰਤਰੀ ਦੀ ਹੈਸੀਅਤ 'ਚ ਜਿਹੜੀ ਉਹ ਗੱਲ ਕਰਦੇ ਨੇ, ਉਹ ਇੱਕ ਅਫੀਸ਼ੀਅਲ ਵਰਜ਼ਨ ਹੈ ਉਹਨਾਂ ਦਾ, ਅਫੀਸ਼ੀਅਲ ਬਿਆਨ ਹੈ ਉਹਨਾਂ ਦਾ ਕਿ ਅਸੀਂ ਤੇਰਾਂ ਜ਼ੀਰੋ ਲੜਾਂਗੇ ਵੀ ਤੇ ਜਿੱਤਾਂਗੇ ਵੀ। ਇਹਦਾ ਮਤਲਬ ਹੈ ਹੁਣ punjab 'ਚ congress ਹਾਈ ਕਮਾਂਡ ਦੇ ਫੈਸਲੇ ਦਾ ਇੰਤਜ਼ਾਰ ਬੰਦ ਕਰਕੇ ਆਪਣੇ ਉਮੀਦਵਾਰਾਂ ਦੀ ਭਾਲ ਦੇ ਵਿੱਚ ਅੱਗੇ ਵਧ ਰਹੀ ਹੈ ਔਰ ਅੱਗੇ ਵਧੇਗੀ। ਹੁਣ ਅਸਲ ਮੁਕਾਬਲਾ punjab 'ਚ ਹੋਏਗਾ ਜਦੋਂ ਸ਼੍ਰੋਮਣੀ ਅਕਾਲੀ ਦਲ ਇੱਕ ਫਰਵਰੀ ਤੋਂ punjab ਬਚਾਓ ਯਾਤਰਾ ਤੇ ਨਿਕਲਣ ਵਾਲਾ ਹੈ। ਗਿੱਦੜਬਾਹਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ badal ਬੋਲ ਰਹੇ ਸੀ ਹਰਜੋਤ ਜੀ। ਉਹ ਕਹਿੰਦੇ ਪਿਛਲੇ ਸਮੇਂ 'ਚ ਜੋ ਗਲਤੀਆਂ ਹੋਈਆਂ ਉਹਨਾਂ ਤੋਂ ਸਬਕ ਲਈਏ, ਅੱਗੇ ਵਧੀਏ ਔਰ punjab ਬਚਾਓ ਯਾਤਰਾ ਪਹਿਲਾਂ ਤਰਤਾਲੀ ਵਿਧਾਨ ਸਭਾ ਹਲਕਿਆਂ ਦੇ ਵਿੱਚ ਉਹਨਾਂ ਨੇ ਲੈ ਕੇ ਜਾਣੀ ਹੈ। ਉਹ ਲਗਾਤਾਰ ਹਮਲਾਵਰ ਨੇ, ਭਾਵੇਂ punjab ਦੇ ਲਾਅ ਐਂਡ ਆਰਡਰ ਦਾ ਮਸਲਾ ਹੈ, ਡਿਵੈਲਪਮੈਂਟ ਦਾ ਮਸਲਾ ਹੈ, ਰਾਸ਼ਨ ਕਾਰਡ ਦਾ ਮਸਲਾ ਹੈ, ਪਾਣੀਆਂ ਦਾ ਮਸਲਾ ਹੈ, ਉਹ ਲਗਾਤਾਰ ਇਹ ਕਹਿ ਰਹੇ ਨੇ। ਭਾਵੇਂ ਪ੍ਰੋਫੈਸਰ ਦਵਿੰਦਰ ਪਾਲ ਸਿੰਘ ਭੁੱਲਰ ਦਾ ਮਸਲਾ ਹੈ, ਉਹ ਲਗਾਤਾਰ ਕਹਿ ਰਹੇ ਨੇ ਕਿ ਭਗਵੰਤ ਮਾਨ ਤੇ ਅਰਵਿੰਦ kejariwal ਹਰ ਫਰੰਟ ਤੇ ਫੇਲ ਹੋਏ ਨੇ ਔਰ ਅਕਾਲੀ ਦਲ ਨੂੰ ਤਕੜਾ ਕਰਨ ਲਈ ਉਹ ਖੁਦ ਨਿਕਲੇ ਨੇ। ਹਾਲਾਂਕਿ ਕਿਸੇ ਸਮੇਂ ਇਸ ਤਰ੍ਹਾਂ ਦੀ ਜ਼ਿੰਮੇਵਾਰੀ ਪ੍ਰਕਾਸ਼ ਸਿੰਘ badal ਨਿਭਾਉਂਦੇ ਰਹੇ ਨੇ, ਪਰ ਜਿੰਨਾ ਦਬਦਬਾ punjab ਦੀ ਸਿਆਸਤ ਦੇ ਵਿੱਚ ਪ੍ਰਕਾਸ਼ ਸਿੰਘ badal ਦਾ ਸੀ, ਸੁਖਬੀਰ ਸਿੰਘ badal ਉਸ ਤੋਂ ਹਜੇ ਬਹੁਤ ਦੂਰ ਨੇ। ਹੁਣ ਇਹ ਵਕਤ ਦੱਸੂਗਾ ਸੁਖਬੀਰ badal ਕਿੰਨਾ ਸਾਬਤ ਕਰ ਪਾਉਂਦੇ ਨੇ ਆਪਣੇ ਆਪ ਨੂੰ ਜਾਂ ਨਹੀਂ। ਪਰ punjab 'ਚ bjp ਔਰ ਅਕਾਲੀ ਦਲ ਦਾ ਸਮਝੌਤਾ ਹੁੰਦਾ ਨਜ਼ਰ ਨਹੀਂ ਆ ਰਿਹਾ ਔਰ ਅਗਰ bjp ਔਰ bjp ਔਰ ਅਕਾਲੀ ਦਲ ਦਾ ਸਮਝੌਤਾ punjab 'ਚ ਵੀਹ ਸੌ ਚੌਵੀ ਦੀਆਂ ਚੋਣਾਂ ਤੋਂ ਪਹਿਲਾਂ ਨਹੀਂ ਹੁੰਦਾ ਤੇ ਇਹਦਾ ਸਾਫ਼ ਮਤਲਬ ਹਰਜੋਤ ਜੀ punjab ਦੇ ਵਿੱਚ ਇਹ ਦਿਖ ਰਿਹਾ ਹੈ ਕਿ ਇੱਕ ਪਾਸੇ ਅਕਾਲੀ ਦਲ, ਇੱਕ ਪਾਸੇ bjp ਔਰ ਇੱਕ ਪਾਸੇ congress ਔਰ ਇੱਕ ਪਾਸੇ aam aadmi ਪਾਰਟੀ। ਇਹਦਾ ਸਾਫ਼ ਮਤਲਬ ਦਿਖ ਰਿਹਾ ਹੈ ਕਿ ਅਕਾਲੀ ਦਲ ਉਹ ਪਹਿਲਾਂ ਵਾਲੀ ਸਥਿਤੀ 'ਚ ਨਹੀਂ ਹੈ। ਤੇਰਾਂ ਵੱਡੇ ਚਿਹਰੇ ਅਕਾਲੀ ਦਲ ਕੋਲੇ ਨਹੀਂ ਹੈ, bjp ਕੋਲੇ ਤੇਰਾਂ ਵੱਡੇ ਚਿਹਰੇ ਨਹੀਂ ਹੈ ਔਰ congress ਕੋਲੇ ਤੇਰਾਂ ਵੱਡੇ ਚਿਹਰੇ ਹੈ, ਪਰ congress 'ਚ ਤੇਰਾਂ ਵੱਡੇ ਚਿਹਰੇ ਆਪਸ ਦੇ ਵਿੱਚ ਸਿਆਸੀ ਦੁਸ਼ਮਣ ਬਣੇ ਹੋਏ ਨੇ। ਬਹੁਤ ਵੱਡੀ ਧੜੇਬਾਜ਼ੀ congress ਦੇ ਵਿੱਚ ਸਾਨੂੰ ਨਜ਼ਰ ਆਉਂਦੀ ਹੈ, ਬਹੁਤ ਵੱਡੀ ਗੁੱਟਬਾਜ਼ੀ congress 'ਚ ਨਜ਼ਰ ਆਉਂਦੀ ਹੈ। ਜਿਸ ਵੀ ਧੜੇ ਦੇ ਲੀਡਰ ਨੂੰ ਐਮਪੀ ਦੀ ਟਿਕਟ ਦਿੱਤੀ ਜਾਏਗੀ, ਦੂਸਰੇ ਧੜਿਆਂ ਦੇ ਲੀਡਰ ਉਸ ਐਮਪੀ ਨੂੰ ਹਰਾਉਣ ਦੀ ਕੋਸ਼ਿਸ਼ ਕਰਨਗੇ। ਸੋ congress congress ਨੂੰ ਜਦੋਂ ਹਰਾਉਣ ਦੀ ਕੋਸ਼ਿਸ਼ ਕਰਦੀ ਹੈ ਤੇ ਭਗਵੰਤ ਮਾਨ ਪੋਲੀਟੀਕਲ ਤੌਰ ਤੇ ਇਸ ਤਰ੍ਹਾਂ ਦੇ ਨਜ਼ਾਰਿਆਂ ਨੂੰ ਬਹੁਤ ਪਸੰਦ ਕਰਦਾ ਹੈ।
ਅਸੀਂ ਵੀਹ ਸੌ ਬਾਈ ਦੀਆਂ ਚੋਣਾਂ ਵੀ ਦੇਖੀਆਂ ਕਿ ਕਿਵੇਂ congress ਦੇ ਬਹੁਤ ਸਾਰੇ ਲੀਡਰਾਂ ਨੇ ਇਕੱਠੇ ਹੋ ਕੇ, ਸਾਂਝ ਪਾ ਕੇ ਦੂਸਰੇ ਲੀਡਰਾਂ ਨੂੰ ਹਰਾਇਆ ਔਰ ਅਖੀਰ 'ਚ congress ਖੁਦ ਹਾਰੀ, ਸਿਰਫ ਅਠਾਰਾਂ ਸੀਟਾਂ ਤੇ ਸਿਮਟੀ। ਇਹ ਇੱਕ ਵੱਡਾ ਕਾਰਨ ਹੈ ਕਾਰਨ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਕਿ ਉਹ ਤੇਰਾਂ ਸੀਟਾਂ ਤੇ ਜਿੱਤ ਦਾ ਦਾਅਵਾ ਕਰਦੇ ਨੇ। ਇੱਕ ਵਾਰੀ ਗੱਲ ਭਗਵੰਤ ਮਾਨ ਦੀ ਸੁਣ ਲਈਏ।
कितनी बार कहलाओगे मेरे से ये? देश में देश में punjab बनेगा हीरो। दो हज़ार चौबीस में लोकसभा चुनाव में aam aadmi पार्टी के पक्ष में तेरह जीरो। ਨਾ ਜੀ, ਅਸੀਂ ਅਸੀਂ ਆਪਣੇ ਆਪਣੇ ਜਿਹੜੇ ਲੋਕ ਸਭਾ ਦੇ ਤੇਰਾਂ ਤੇਰਾਂ ਸੀਟਾਂ ਦੇ ਜਿਹੜੇ ਸਾਡੇ ਵਲੰਟੀਅਰ ਨੇ ਜਾਂ ਜਿਹੜੇ ਸਾਡੇ ਉਮੀਦਵਾਰ ਹੋ ਸਕਦੇ ਨੇ, ਉਹਨਾਂ ਬਾਰੇ ਅਸੀਂ ਡਿਸਕਸ ਕੀਤਾ। ਲਗਭਗ ਚਾਲੀ ਕੁ ਦੇ ਨਾਂ ਨੇੜੇ ਤੇੜੇ ਨਾਮ ਹਰ ਕੰਸਟੀਚੁਐਂਸੀ ਚੋਂ ਤਿੰਨ ਤਿੰਨ, ਕਈਆਂ ਚੋਂ ਚਾਰ ਵੀ ਨੇ, ਕਈਆਂ ਚੋਂ ਇੱਕ ਵੀ ਹੈ, ਜਿਵੇਂ ਜਲੰਧਰ ਹੈ, ਉਹ ਤਾਂ ਸਿਟਿੰਗ ਹੈ ਸਾਡਾ। ਸੋ ਅਸੀਂ ਚਾਲੀ ਦੇ ਚਾਲੀ ਕਰੀਬ ਦੇ ਨਾਮ ਅਸੀਂ ਰੱਖੇ ਨੇ। ਉਹ ਤੋਂ ਬਾਅਦ ਫਿਰ ਅੱਗੇ ਸਰਵੇ ਕਰਾਵਾਂਗੇ, ਹੋਰ ਸਰਵੇ ਲੈਵਲ ਹੋਣਗੇ। ਉਹ ਤੋਂ ਬਾਅਦ ਜੋ ਵੀ ਵਿਨਿੰਗ ਕ੍ਰਾਈਟੇਰੀਆ ਰੱਖਿਆ, ਅਸੀਂ punjab ਨੂੰ ਜਿਤਾਉਣਾ ਹੈ, ਅਸੀਂ punjab ਨੂੰ ਦੇਸ਼ ਦਾ ਸਭ ਤੋਂ ਮੋਹਰੀ ਸੂਬਾ ਬਣਾਉਣਾ ਹੈ। punjab ਬਣੂਗਾ ਹੀਰੋ, ਤੇਰਾਂ ਜ਼ੀਰੋ।
ਸੋ ਭਗਵੰਤ ਮਾਨ ਉਹਨਾਂ ਦੀ ਅਸੀਂ ਗੱਲ ਸੁਣੀ ਔਰ ਮੈਂ ਸ਼ੁਰੂ 'ਚ ਜ਼ਿਕਰ ਕੀਤਾ ਸੀ ਦਵਿੰਦਰ ਯਾਦਵ ਉਹਨਾਂ ਨੇ ਪਟਿਆਲਾ 'ਚ ਮੀਟਿੰਗਾਂ ਕੀਤੀਆਂ। ਸੋ ਕੱਲ ਜਲੰਧਰ ਦੇ ਵਿੱਚ ਵੀ ਦਵਿੰਦਰ ਯਾਦਵ ਉਹਨਾਂ ਨੇ ਮੀਟਿੰਗਾਂ ਕੀਤੀਆਂ ਔਰ ਇਸ meeting ਦੇ ਵਿੱਚ ਜਿਹੜੇ ਜਲੰਧਰ ਦੇ ਉਮੀਦਵਾਰ ਸੀ ਬੀਬੀ ਕਰਮਜੀਤ kaur ਚੌਧਰੀ, ਉਹ ਵੀ ਉਚੇਚੇ ਤੌਰ ਤੇ ਮੌਜੂਦ ਰਹੇ। ਰਾਣਾ ਗੁਰਜੀਤ ਨਜ਼ਰ ਆ ਰਹੇ ਨੇ ਔਰ ਖੁੱਲੀ ਚਰਚਾ ਇਸ ਮੌਕੇ ਕੀਤੀ ਦਵਿੰਦਰ ਯਾਦਵ ਉਹਨਾਂ ਨੇ, ਪਾਰਟੀ ਦੇ ਬਹੁਤ ਸਾਰੇ ਆਗੂਆਂ ਨੇ, ਪ੍ਰਤਾਪ ਬਾਜਵਾ ਨੇ, ਬਹੁਤ ਸਾਰੇ ਵਲੰਟੀਅਰਸ ਨੇ ਆਪਣੀ ਆਪਣੀ ਰਾਏ ਰੱਖੀ ਔਰ ਹਰ ਪਾਰਲੀਮੈਂਟ ਦੇ ਹਲਕੇ ਤੇ ਦਵਿੰਦਰ ਯਾਦਵ ਪਹੁੰਚ ਰਹੇ ਨੇ। ਸੋ ਜਲੰਧਰ ਦੇ ਵਿੱਚ ਵੀ ਉਹਨਾਂ ਨੇ ਮੰਡਲ, ਬਲਾਕ ਪੱਧਰ ਦੇ ਅਧਿਕਾਰੀਆਂ, ਪ੍ਰਧਾਨਾਂ, ਕਾਰਜਕਾਰੀ ਪ੍ਰਧਾਨਾਂ ਔਰ ਪ੍ਰਮੁੱਖ ਜਿਹੜੇ congress ਦੇ ਲੋਕ ਸੀ, ਲੀਡਰ ਸੀ, ਵਲੰਟੀਅਰ ਸੀ, ਉਹਨਾਂ ਸਾਰਿਆਂ ਦੇ ਨਾਲ ਉਹਨਾਂ ਤੋਂ ਫੀਡਬੈਕ ਹਾਸਲ ਕੀਤੀ ਹੈ। ਔਰ ਇਹਦੇ ਨਾਲ ਨਾਲ ਹੁਣ ਭਗਵੰਤ ਮਾਨ ਨੇ ਕੱਲ ਜਿਹੜੀ ਮੰਤਰੀ ਮੰਡਲ ਦੀ ਬੈਠਕ ਕੀਤੀ, ਉਹਦੇ ਵਿੱਚ ਬਹੁਤ ਵੱਡੇ ਵੱਡੇ ਫੈਸਲੇ ਕੀਤੇ ਔਰ ਵੀਹ ਸੌ ਚੌਵੀ ਦੀਆਂ ਚੋਣਾਂ ਤੋਂ ਪਹਿਲਾਂ ਭਗਵੰਤ ਮਾਨ ਉਹਨਾਂ ਦੇ ਇਹ ਫੈਸਲੇ ਨੇ ਜਿਹੜੇ ਇਹ ਫੈਸਲਾ ਕੁਨ ਸਾਬਤ ਹੋ ਸਕਦੇ ਨੇ। ਹੁਣ ਭਗਵੰਤ ਮਾਨ ਉਹਨਾਂ ਨੇ ਵੱਡਾ ਫੈਸਲਾ ਕੀ ਕੀਤਾ? ਭਗਵੰਤ ਮਾਨ ਉਹਨਾਂ ਨੇ ਦਸ ਲੱਖ ਸਤੱਤਰ ਹਜ਼ਾਰ ਰਾਸ਼ਨ ਕਾਰਡ ਬਹਾਲ ਕਰ ਦਿੱਤੇ। ਜਿਹੜੇ ਰਾਸ਼ਨ ਕਾਰਡ ਪਿਛਲੇ ਸਮਿਆਂ 'ਚ ਕੱਟੇ ਗਏ ਸੀ, ਉਹ ਬਹਾਲ ਕੀਤੇ। ਹਾਲਾਂਕਿ ਮੈਂ ਇੱਕ ਇੰਟਰਵਿਊ ਸੁਣ ਰਿਹਾ ਸੀ ਸੁਨੀਲ ਜਾਖੜ ਦੀ। ਸੁਨੀਲ ਜਾਖੜ ਸਾਹਿਬ ਕਹਿੰਦੇ ਪਹਿਲਾਂ ਇਹ ਰਾਸ਼ਨ ਕਾਰਡ ਕੱਟੇ ਕਿਉਂ ਗਏ? ਹੁਣ ਇੱਕ ਤਕਨੀਕੀ ਸਵਾਲ ਹੈ, ਜ਼ਰੂਰੀ ਨਹੀਂ ਜ਼ਰੂਰੀ ਨਹੀਂ ਕਿ ਸਾਰੇ ਰਾਸ਼ਨ ਕਾਰਡ ਗਲਤ ਕੱਟੇ ਗਏ ਹੋਣ। ਮੰਤਰੀ ਮੰਡਲ ਦਾ ਫੈਸਲਾ ਹੈ। ਹੋ ਸਕਦਾ ਸਰਕਾਰ ਨੇ ਇਹ ਸੋਚਿਆ ਹੋਵੇ ਕਿ ਨਵੇਂ ਸਿਰੇ ਤੋਂ ਸਹੀ ਢੰਗ ਤਰੀਕੇ ਦੇ ਨਾਲ ਰਾਸ਼ਨ ਕਾਰਡ ਬਣਾਏ ਜਾਣ ਔਰ ਇਹਨਾਂ ਨੂੰ ਬਹਾਲ ਕੀਤਾ ਜਾਵੇ ਔਰ ਫਿਰ ਲੋਕਾਂ ਨੂੰ ਸਹੂਲਤ ਦਿੱਤੀ ਜਾਵੇ। ਸੋ ਇਹ ਭਗਵੰਤ ਮਾਨ ਹੋਣਾਂ ਦਾ ਵੱਡਾ ਫੈਸਲਾ ਹੈ। ਦਸ ਲੱਖ ਸਤੱਤਰ ਹਜ਼ਾਰ ਦੇ ਕਰੀਬ ਲੋਕਾਂ ਦੇ ਰਾਸ਼ਨ ਕਾਰਡ ਬਹਾਲ ਕੀਤੇ ਗਏ ਨੇ ਔਰ ਅਧਿਆਪਕਾਂ ਦੀ ਬਦਲੀ ਹੈ ਜਿਹੜੀ ਉਹਨਾਂ ਨੇ ਉਹ ਸੌਖੀ ਕਰਨ ਦਾ ਐਲਾਨ ਕੀਤਾ, ਉਹਦੇ ਲਈ ਇੱਕ ਪ੍ਰਕਿਰਿਆ ਦਾ ਐਲਾਨ ਕੀਤਾ ਹੈ। ਔਰ ਇਸ ਤੋਂ ਇਲਾਵਾ ਪੰਜਾਬ ਦੇ ਪੰਦਰਾਂ ਸ਼ਹਿਰਾਂ ਦੇ ਵਿੱਚ ਯੋਗਸ਼ਾਲਾਵਾਂ, ਜਿੱਥੇ ਯੋਗਾ ਸਿਖਾਇਆ ਜਾਏਗਾ, ਉਹ ਖੋਲ੍ਹੀਆਂ ਜਾਣਗੀਆਂ, ਉਹਦੇ ਲਈ ਸਟਾਫ ਦੀ ਭਰਤੀ ਕੀਤੀ ਜਾਏਗੀ। ਔਰ ਸਾਬਕਾ ਫੌਜੀ ਨੇ ਜਿਹੜੇ ਜਾਂ ਸ਼ਹੀਦ ਫੌਜੀਆਂ ਦੀਆਂ ਜਿਹੜੀਆਂ ਪਤਨੀਆਂ ਨੇ, ਉਹਨਾਂ ਨੂੰ ਛੇ ਹਜ਼ਾਰ ਤੋਂ ਦਸ ਹਜ਼ਾਰ ਰੁਪਏ ਤੱਕ ਦਾ ਮੁਆਵਜ਼ੇ ਦੇ ਵਿੱਚ ਵਾਧਾ ਕੀਤਾ ਗਿਆ ਹੈ, ਜਿਹੜੀ ਉਹਨਾਂ ਨੂੰ ਮਦਦ ਦਿੱਤੀ ਜਾਂਦੀ ਹੈ ਵਿੱਤੀ, ਉਹਦੇ 'ਚ ਵਾਧਾ ਕੀਤਾ ਗਿਆ ਹੈ। ਔਰ ਫਰਿਸ਼ਤਾ ਸਕੀਮ ਸਤਾਈ ਜਨਵਰੀ ਤੋਂ ਜਲੰਧਰ ਤੋਂ ਮੁੱਖ ਮੰਤਰੀ ਭਗਵੰਤ ਮਾਨ ਸ਼ੁਰੂ ਕਰਨਗੇ ਔਰ ਜਿਹੜੇ ਵੀ ਲੋਕ ਹਾਦਸਿਆਂ ਦੇ ਵਿੱਚ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਉਣਗੇ, ਉਹਨਾਂ ਨੂੰ ਇਨਾਮ ਮਿਲੇਗਾ। ਔਰ ਸਤਾਈ ਤਰੀਕ ਨੂੰ ਹੀ ਐਸਐਸਐਫ ਦਾ ਉਦਘਾਟਨ ਹੋਏਗਾ, ਸੜਕ ਸੁਰੱਖਿਆ ਫੋਰਸ। ਕੋਈ ਵੀ ਵਿਅਕਤੀ ਅਗਰ ਸੜਕ ਦੁਰਘਟਨਾ ਦੌਰਾਨ ਜ਼ਖਮੀ ਹੁੰਦਾ ਹੈ ਤੇ ਸੜਕ ਸੁਰੱਖਿਆ ਫੋਰਸ ਉਸ ਵਿਅਕਤੀ ਨੂੰ ਨੇੜੇ ਦੇ ਹਸਪਤਾਲ ਦੇ ਵਿੱਚ ਪਹੁੰਚਾਏਗੀ। ਇਹ ਵੀ ਬਹੁਤ ਵੱਡਾ ਫੈਸਲਾ ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਨੇ ਕੀਤਾ ਹੈ। ਔਰ ਪੀਪੀਐਸਸੀ ਦੇ ਜਿਹੜੇ ਚੇਅਰਮੈਨ ਨੇ, ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਜਿਹੜੇ ਚੇਅਰਮੈਨ ਨੇ ਪੀਪੀਐਸਸੀ, jatinder ਔਲਖ ਦਾ ਨਾਮ ਪੰਜਾਬ ਦੇ ਰਾਜਪਾਲ ਨੂੰ ਭੇਜਿਆ ਗਿਆ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਸੋ ਜਿਹੜੇ ਇਹ ਵੱਡੇ ਫੈਸਲੇ ਨੇ ਮੁੱਖ ਮੰਤਰੀ ਦੇ, ਇੱਕ ਵਾਰੀ ਇਹਨਾਂ ਨੂੰ ਜ਼ਰੂਰ ਸੁਣੀਏ।
ਜਿੰਨੇ ਵੀ ਰਾਸ਼ਨ ਕਾਰਡ ਜਿਹੜੇ ਲਗਭਗ ਦਸ ਲੱਖ ਸਤੱਤਰ ਹਜ਼ਾਰ ਕਾਰਡ ਐਸੇ ਨੇ ਜਿਹੜੇ ਕੱਟੇ ਗਏ ਸੀ ਕਿ ਕਾਰਡ ਕੱਟ ਗਏ ਜੀ, ਉਹਦਾ ਕੋਈ ਕ੍ਰਾਈਟੇਰੀਆ ਨਹੀਂ ਰੱਖਿਆ ਤੇ ਕਾਰਡ ਕੱਟੇ ਗਏ ਦਸ ਲੱਖ ਸਤੱਤਰ ਹਜ਼ਾਰ, ਤਾਂ ਉਹਨਾਂ ਸਾਰੇ ਕਾਰਡਾਂ ਨੂੰ ਬਹਾਲ ਕਰਨ ਦਾ ਫੈਸਲਾ ਕੈਬਨਿਟ ਨੇ ਕੀਤਾ, ਪੰਜਾਬ ਸਰਕਾਰ ਨੇ ਕੀਤਾ, ਕਿਉਂਕਿ ਸਾਡੇ ਕੋਲੇ ਪਹਿਲਾਂ ਹੀ ਡਾਟਾ ਹੈਗਾ ਉਹਦਾ। ਅਗਸਤ ਦੋ ਹਜ਼ਾਰ ਬਾਈ ਤੱਕ ਕਾਰਡ ਜਿਹੜੇ ਹੈਗੇ ਸੀਗੇ, ਤਾਂ ਉਹਨਾਂ ਦਾ ਡਾਟਾ ਹੈਗਾ। ਇਸ ਕਰਕੇ ਜਦੋਂ ਹੁਣ ਅਸੀਂ ਡੋਰ ਟੂ ਡੋਰ ਜਾਂ ਡੋਰ ਸਟੈਪ ਡਿਲੀਵਰੀ ਜਿਹੜੀ ਹੈ ਰਾਸ਼ਨ ਕਾਰਡ ਦੀ ਕਰ ਰਹੇ ਹਾਂ ਕਿ ਘਰਾਂ ਦੇ ਵਿੱਚ ਰਾਸ਼ਨ ਪਹੁੰਚੂਗਾ, ਤਾਂ ਸਾਡੇ ਕੋਲ ਡਾਟਾ ਹੈਗਾ। ਜਿਨ੍ਹਾਂ ਕੋਲ ਕਾਰਡ ਨਹੀਂ ਵੀ ਹੈਗੇ ਅਜੇ, ਹਾਰਡ ਕਾਪੀ ਕਾਰਡ ਦੀ ਨਹੀਂ ਹੈਗੀ, ਪਰ ਉਹਨਾਂ ਨੂੰ ਕਾਰਡ ਮਿਲੂ। ਉਹਨਾਂ ਨੂੰ ਪੁਰਾਣਾ ਕਾਰਡ ਹੈਗਾ, ਉਹਨਾਂ ਦਾ ਨਾਮ ਸੀਗਾ ਦਸ ਲੱਖ ਸਤੱਤਰ ਹਜ਼ਾਰ ਦੇ ਵਿੱਚ, ਤਾਂ ਉਹਨਾਂ ਦੇ ਘਰੇ ਰਾਸ਼ਨ ਪਹੁੰਚੂਗਾ। ਦਸ ਲੱਖ ਸਤੱਤਰ ਹਜ਼ਾਰ ਜਿਹੜੇ ਰਾਸ਼ਨ ਦੇ ਕਾਰਡ ਸੀਗੇ ਕੱਟ ਦਿੱਤੇ ਗਏ ਸੀਗੇ, ਉਹਨਾਂ ਨੂੰ ਤੁਰੰਤ ਬਹਾਲ ਕਰਨ ਦਾ ਫੈਸਲਾ ਕੀਤਾ ਗਿਆ। ਜਦੋਂ ਹੀ ਅਗਲਾ ਰਾਸ਼ਨ ਜਿਹੜਾ ਅਗਲੇ ਮਹੀਨੇ ਦਾ ਰਾਸ਼ਨ ਜਿਹੜਾ ਮਿਲੂਗਾ, ਤਾਂ ਉਹਦੇ ਵਿੱਚ ਉਹਨਾਂ ਕਾਰਡਾਂ ਨੂੰ ਵੀ ਉਹਨਾਂ ਕਾਰਡ ਹੋਲਡਰਾਂ ਨੂੰ ਵੀ ਰਾਸ਼ਨ ਮਿਲੂਗਾ ਜਿਨ੍ਹਾਂ ਦੇ ਕਾਰਡ ਕੱਟੇ ਗਏ ਸੀ। ਪੰਦਰਾਂ ਹੋਰ ਸ਼ਹਿਰਾਂ ਦੇ ਵਿੱਚ ਸੀਐਮ ਯੋਗਸ਼ਾਲਾ ਸ਼ੁਰੂ ਹੋਣੀ ਹੈ ਤੇ ਉਹਦੇ ਵਾਸਤੇ ਸਟਾਫ ਵੀ ਰੱਖਣਾ ਹੈ, ਯੋਗਾ ਟੀਚਰ, ਉਹਨਾਂ ਦਾ ਅਸਿਸਟੈਂਟ ਸਟਾਫ ਸਾਰਾ ਉਹ ਰੱਖਿਆ ਜਾਊਗਾ। ਬਹੁਤ ਜ਼ਿਆਦਾ ਵੱਡਾ ਜਿਹੜਾ ਹੁੰਗਾਰਾ ਯੋਗਸ਼ਾਲਾ ਨੂੰ ਮਿਲ ਰਿਹਾ ਤੇ ਹਰ ਸ਼ਹਿਰ ਦੇ ਵਿੱਚ ਬਹੁਤ ਸਾਰੇ ਪਾਰਕਾਂ ਦੇ ਵਿੱਚ ਯੋਗਾ ਕੈਂਪ ਲੱਗ ਰਹੇ ਨੇ ਤੇ ਲੋਕੀ ਫਾਇਦਾ ਉਠਾ ਰਹੇ ਨੇ ਇਸ ਵਿਧੀ ਦਾ। ਸੋ ਪੰਦਰਾਂ ਸ਼ਹਿਰ ਹੋਰ ਜਿਹੜੇ ਨੇ, ਉਹਨਾਂ ਦੇ ਵਿੱਚ ਯੋਗਸ਼ਾਲਾ ਖੁੱਲਣਗੀਆਂ ਤੇ ਨਾਲ ਯੋਗਸ਼ਾਲਾ ਦੇ ਨਾਲ ਸੰਬੰਧਿਤ ਉਹਨਾਂ ਦੇ ਯੋਗਾ ਦੇ ਟੀਚਰ ਜਾਂ ਅਸਿਸਟੈਂਟ ਸਟਾਫ ਜਾਂ ਉਹਨਾਂ ਦੇ ਨਾਲ ਜੋ ਕਿੱਟ ਵਗੈਰਾ ਮਿਲਦੀ ਹੈ, ਉਹ ਸਾਰੀ ਚੀਜ਼। ਇੱਕ ਬੜਾ ਅਹਿਮ ਫੈਸਲਾ ਹੋਰ ਕੀਤਾ ਗਿਆ, ਜੋ ਸਾਬਕਾ ਫੌਜੀ ਨੇ ਉਹਨਾਂ ਦੀਆਂ ਜਿਹੜੀਆਂ ਜਿਹੜੇ ਸ਼ਹੀਦ ਹੋ ਗਏ ਜਾਂ ਫਿਰ ਜਿਹੜੇ ਮੌਤ ਹੋ ਗਈ, ਉਹਨਾਂ ਦੀਆਂ ਵਿਧਵਾਵਾਂ ਜਿਹੜੀਆਂ ਨੇ, ਸਾਬਕਾ ਸੈਨਿਕਾਂ ਦੀਆਂ ਵਿਧਵਾਵਾਂ, ਉਹਨਾਂ ਨੂੰ ਛੇ ਹਜ਼ਾਰ ਰੁਪਇਆ ਪੈਨਸ਼ਨ ਮਿਲਦੀ ਸੀ, ਜਿਹਨੂੰ ਵਧਾ ਕੇ ਦਸ ਹਜ਼ਾਰ ਰੁਪਇਆ ਕਰ ਦਿੱਤਾ ਗਿਆ, ਕਿਉਂਕਿ ਮਹਿੰਗਾਈ ਦੇ ਜ਼ਮਾਨੇ 'ਚ ਉਹ ਆਪਣੇ ਘੱਟੋ ਘੱਟ ਜਿਨ੍ਹਾਂ ਨੇ ਦੇਸ਼ ਲਈ ਸ਼ਹੀਦੀਆਂ ਦਿੱਤੀਆਂ, ਉਹ ਉਹਨਾਂ ਦੇ ਪਰਿਵਾਰ ਜਿਹੜੇ ਨੇ ਉਹ ਰੋਜੀ ਰੋਟੀ ਤੋਂ ਤਾਂ ਘੱਟੋ ਘੱਟ ਮੁਹਤਾਜ ਨਾ ਹੋਣ। ਸੋ ਛੇ ਹਜ਼ਾਰ ਤੋਂ ਵਧਾ ਕੇ ਦਸ ਹਜ਼ਾਰ ਰੁਪਇਆ ਸਾਬਕਾ ਫੌਜੀਆਂ ਦੀ ਵਿਧਵਾਵਾਂ ਦੀ ਪੈਨਸ਼ਨ ਕਰ ਦਿੱਤੀ ਗਈ। ਕੈਬਨਿਟ ਦੇ ਵਿੱਚ ਪੀਪੀਐਸਸੀ ਦੇ ਚੇਅਰਮੈਨ ਦੇ ਤੌਰ ਤੇ ਰਿਟਾਇਰਡ ਆਈਪੀਐਸ jatinder ਔਲਖ ਜੀ, ਉਹਨਾਂ ਦਾ ਨਾਮ ਅਸੀਂ ਰਿਕਮੈਂਡ ਕੀਤਾ। ਬੜੇ ਕਾਬਲ, ਨੇਕ ਦਿਲ, ਇਮਾਨਦਾਰ ਅਫਸਰ ਨੇ ਔਰ ਇਸ ਅਹੁਦੇ ਤੇ ਇਮਾਨਦਾਰ ਅਫਸਰ ਹੋਣ ਤਾਂ ਨੌਕਰੀਆਂ ਫਿਰ ਅੱਗੇ ਇਮਾਨਦਾਰਾਂ ਨੂੰ ਮਿਲਣਗੀਆਂ। ਪੀਪੀਐਸਸੀ ਦੇ ਚੇਅਰਮੈਨ ਦਾ ਅਹੁਦਾ ਤੁਸੀਂ ਦੇਖਿਆ ਹੋਊਗਾ ਕਿ ਕਿਸ ਤਰ੍ਹਾਂ ਦੇ ਬੰਦਿਆਂ ਨਾਲ ਜੁੜਿਆ ਰਿਹਾ ਹੈ। ਸੋ ਇਹ ਬਹੁਤ ਕੰਡਿਆਂ ਵਾਲਾ ਤਾਜ ਹੈ। ਸੋ ਇੱਥੇ ਕੋਈ ਕਿਸੇ ਨੂੰ ਵੀ ਬਿਠਾਉਣਾ ਬਹੁਤ ਤਿਲਕਣਬਾਜ਼ੀ ਵਾਲਾ ਕੰਮ ਹੈ। ਸੋ ਮਾਨਨੀਯ ਮਾਨਯੋਗ ਗਵਰਨਰ ਸਾਹਿਬ ਨੂੰ ਅਸੀਂ ਇਹ ਫਾਈਲ ਜਿਹੜੀ ਹੈ ਕੈਬਨਿਟ ਦੇ ਵਿੱਚੋਂ ਮਨਜ਼ੂਰ ਕਰਾ ਕੇ ਅਸੀਂ ਭੇਜੀ ਹੈ।
ਉਧਰ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਪ੍ਰਤੀਨਿਧੀ ਮੰਡਲ ਬਿਕਰਮ ਸਿੰਘ ਮਜੀਠੀਆ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਗਵਰਨਰ ਨੂੰ ਮਿਲਿਆ। ਪੰਜਾਬ ਦੇ ਗਵਰਨਰ ਨੂੰ ਉਹਨਾਂ ਨੇ ਬਹੁਤ ਸਾਰੀਆਂ ਮੰਗਾਂ ਦੇ ਸੰਦਰਭ ਦੇ ਵਿੱਚ ਮੰਗ ਪੱਤਰ ਦਿੱਤਾ ਔਰ ਇਹ ਮੰਨਿਆ ਜਾਂਦਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਨੇ ਪੰਜਾਬ ਦੇ ਗਵਰਨਰ ਨੂੰ ਇੱਕ ਵੀਡੀਓ ਸੌਂਪੀ ਹੈ। ਨਵੇਂ ਸਾਲ ਤੋਂ ਪਹਿਲਾਂ ਹੀ ਬਿਕਰਮ ਸਿੰਘ ਮਜੀਠੀਆ ਨੇ ਇਹ ਦਾਅਵਾ ਕੀਤਾ ਸੀ ਕਿ ਉਹਨਾਂ ਕੋਲੇ ਇੱਕ ਮੰਤਰੀ ਦੀ ਵੀਡੀਓ ਹੈ ਜਿਹੜੀ ਕਿ ਵਾਜਬ ਨਹੀਂ ਹੈ, ਗੈਰ ਵਾਜਬ ਵੀਡੀਓ ਹੈ ਔਰ ਉਹ ਪੰਜਾਬ ਦੇ ਮੁੱਖ ਮੰਤਰੀ ਨੂੰ ਇਹ ਵੀਡੀਓ ਦੇਣਾ ਚਾਹੁੰਦੇ ਨੇ। ਹੁਣ ਉਹਨਾਂ ਨੇ ਪੰਜਾਬ ਦੇ ਗਵਰਨਰ ਨੂੰ ਇਹ ਵੀਡੀਓ ਦਿੱਤੀ ਹੈ, ਕਿਉਂਕਿ ਜਿਸ ਦਿਨ ਸਿੱਟ ਅੱਗੇ ਉਹਨਾਂ ਦੀ ਪੇਸ਼ੀ ਸੀ, ਉਹਨਾਂ ਨੇ ਕਿਹਾ ਸੀ ਕਿ ਉਹ ਛੱਬੀ ਜਨਵਰੀ ਤੋਂ ਪਹਿਲਾਂ ਪਹਿਲਾਂ ਇਹ ਵੀਡੀਓ ਸਮਰੱਥ ਅਧਿਕਾਰੀ ਨੂੰ ਸੌਂਪ ਦੇਣਗੇ। ਸੋ ਉਹਨਾਂ ਨੇ ਪੰਜਾਬ ਦੇ ਗਵਰਨਰ ਨੂੰ ਇਹ ਵੀਡੀਓ ਸੌਂਪੀ ਹੈ। ਇਹ ਵੀਡੀਓ ਗੈਰ ਵਾਜਬ ਹੈ? ਕੀ ਇਹ ਵੀਡੀਓ ਗਲਤ ਤਰੀਕੇ ਨਾਲ ਬਣਾਈ ਗਈ ਹੈ? ਕੀ ਇਹ ਵੀਡੀਓ ਸਾਈਬਰ ਕ੍ਰਾਈਮ ਦੇ ਦਾਇਰੇ 'ਚ ਹੈ? ਕੀ ਉਹ ਵੀਡੀਓ ਨਕਲੀ ਹੈ? ਕੀ ਇਹ ਵੀਡੀਓ ਓਰੀਜਨਲ ਹੈ? ਕਿਹੜਾ ਮੰਤਰੀ ਹੈ? ਇਹ ਪੰਜ ਸੱਤ ਸਵਾਲ ਲਗਾਤਾਰ ਸਾਰਿਆਂ ਦੇ ਜ਼ਿਹਨ 'ਚ ਨੇ ਔਰ ਮੈਨੂੰ ਲੱਗਦਾ ਹੈ ਪੰਜਾਬ ਦੇ ਗਵਰਨਰ ਨੂੰ ਜਿਹੜੀ ਉਹਨਾਂ ਨੇ ਸ਼ਿਕਾਇਤ ਦਿੱਤੀ ਹੈ, ਪੰਜਾਬ ਦੇ ਗਵਰਨਰ ਉਸ ਮੰਤਰੀ ਬਾਰੇ ਜਿਹੜੀ ਵੀਡੀਓ ਹੈ, ਉਹਦੀ ਸ਼ਿਕਾਇਤ ਹੈ, ਉਹਦੀ ਜਾਂਚ ਕਰਾਉਣਗੇ। ਆਉਂਦੇ ਦਿਨਾਂ ਦੇ ਵਿੱਚ ਇਹ ਖੁਲਾਸਾ ਹੋਏਗਾ ਕਿ ਉਹ ਮੰਤਰੀ ਕੌਣ ਹੈ। ਇਹ ਵੀ ਖੁਲਾਸਾ ਹੋਏਗਾ ਕਿ ਕੀ ਉਹ ਵੀਡੀਓ ਅਸਲੀ ਹੈ ਜਾਂ ਫਰਜ਼ੀ ਹੈ। ਇਹ ਬਹੁਤ ਕੁਝ ਅੱਜ ਕੱਲ੍ਹ ਹੁੰਦਾ ਹੈ। ਸੋ ਪੰਜਾਬ ਦੇ ਗਵਰਨਰ ਦੇਖਦੇ ਹਾਂ ਕਿ ਪੰਜਾਬ ਦੇ ਡੀਜੀਪੀ ਨੂੰ ਜਾਂਚ ਸੌਂਪਦੇ ਨੇ ਜਾਂ ਚੰਡੀਗੜ੍ਹ ਦੇ ਡੀਜੀਪੀ ਨੂੰ ਜਾਂਚ ਸੌਂਪਦੇ ਨੇ। ਸੋ ਆਉਂਦੇ ਦਿਨਾਂ ਦੇ ਵਿੱਚ ਭਗਵੰਤ ਮਾਨ ਹੋਣਾ ਵੱਲੋਂ ਸੌਂਪੀ ਗਈ ਵੀਡੀਓ ਵੀ ਖੂਬ ਚਰਚਾ ਦਾ ਵਿਸ਼ਾ ਬਣ ਸਕਦੀ ਹੈ, ਜਿਵੇਂ ਸੁਖਪਾਲ ਖਹਿਰਾ ਵੱਲੋਂ ਇੱਕ ਵੀਡੀਓ ਪੰਜਾਬ ਦੇ ਗਵਰਨਰ ਨੂੰ ਸੌਂਪੀ ਗਈ ਸੀ ਤੇ ਖੂਬ ਸਿਆਸਤ ਉਹਦੇ ਉੱਪਰ ਵੀ ਹੋਈ ਸੀ।
ਅਸੀਂ ਅੱਜ ਗਵਰਨਰ ਸਾਹਿਬ ਨੂੰ ਇਹ ਰਿਕੁਐਸਟ ਦੇ ਕੇ ਆਏ ਹਾਂ ਕਿ ਪਲੀਜ਼ ਟੇਕ ਐਕਸ਼ਨ। ਇਹ ਸਾਡੇ ਦੇਸ਼ ਦੀ ਬਦਨਾਮੀ ਕੱਲੇ ਸੂਬੇ ਦੇ ਵਿੱਚ ਨਹੀਂ, ਸੂਬੇ ਦੇ ਇਹ ਕਾਰਗੁਜ਼ਾਰੀ, ਇਹਨਾਂ ਦੇ ਮੰਤਰੀਆਂ ਦੀ ਕਾਰਗੁਜ਼ਾਰੀ ਨਾਲ ਨਹੀਂ ਹੋ ਰਹੀ ਹੈ। ਜਾ ਕੇ ਹੁਣ ਕੈਨੇਡੀਅਨ ਸੋਇਲ, ਫੋਰਨ ਸੋਇਲ 'ਚ ਵੀ ਇੱਕ ਬੜਾ ਗਲਤ ਮੈਸੇਜ ਪੰਜਾਬ ਦਾ, ਪੰਜਾਬ ਦੇ ਵੈਲਿਊ ਸਿਸਟਮ ਦਾ ਇਹ ਬੜਾ ਗਲਤ ਮੈਸੇਜ ਬਾਹਰ ਦੀ ਦੇਸ਼ ਦੁਨੀਆ 'ਚ ਵੀ ਮੈਸੇਜ ਭੇਜ ਰਹੀ ਹੈ। ਇਸ ਲਈ ਇਹਨਾਂ ਦੀ ਐਕਸਪਲੇਨੇਸ਼ਨ ਕਾਲ ਹੋਵੇ, ਇੰਡੀਪੈਂਡੈਂਟ ਇਨਕੁਆਇਰੀ। ਪੰਜਾਬ ਪੁਲਿਸ ਨੇ ਸਹੀ ਇਨਕੁਆਇਰੀ ਨਹੀਂ ਕਰਨੀ because he is an ex cop. ਨਾ ਸਰਕਾਰ ਨੇ ਕਰਾਉਣੀ ਹੈ, ਤੁਸੀਂ ਜਾਂ ਚੰਡੀਗੜ੍ਹ ਤੋਂ ਕਰਾ ਲਓ ਤੇ ਜਾਂ ਇਹਨੂੰ ਸੈਂਟਰਲ ਕਿਸੇ ਏਜੰਸੀ ਤੋਂ ਕਰਾਓ। ਹਾਂ, ਤੁਸੀਂ ਸੀਐਮ ਸਾਹਿਬ ਨੂੰ ਭੇਜੋਗੇ, ਇੱਕ ਉਪਚਾਰਿਕ ਤੌਰ ਤੇ ਭੇਜ ਦਿਓ, ਮਗਰ ਅਸੀਂ ਉਹਦੇ ਨਾਲ ਸਹਿਮਤ ਨਹੀਂ, ਕਿਉਂਕਿ ਉੱਥੇ ਤੱਕ ਕਵਰ ਅਪ ਆਪਰੇਸ਼ਨ ਲਾਂਚ ਹੋਊਗਾ, ਮੰਤਰੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਊਗੀ ਔਰ ਵਿਕਟਮਸ ਨੂੰ ਇਨਸਾਫ ਨਹੀਂ ਮਿਲੂਗਾ। ਮਗਰ ਮੈਂ ਉਹਨਾਂ ਵਿਕਟਮਸ ਨੂੰ ਵਿਸ਼ਵਾਸ ਦਿਵਾਉਣਾ, ਸਰਕਾਰਾਂ ਬਦਲਦੀਆਂ ਨੇ ਔਰ ਬਦਲਣਗੀਆਂ, ਫਿਰ ਜਿਹੜੇ ਅਫਸਰ ਇਹ ਜੀ ਕਲੀਨ ਚਿੱਟ ਦਿੰਦੇ ਆ ਜਾਂ ਜਿਹੜੇ ਲੋਕ ਇਨਵੋਲਵ ਹੋ ਕੇ ਇਸ ਨੂੰ ਕਵਰ ਅਪ ਕਰਦੇ ਆ, they will be answerable in public domain. Nobody is above law. ਔਰ ਇਹ ਮੰਗ ਲੈ ਕੇ ਆਏ ਆ ਇੰਡੀਪੈਂਡੈਂਟ ਇਨਕੁਆਇਰੀ ਐਂਡ ਇਹਨਾਂ ਨੂੰ ਛੱਬੀ ਜਨਵਰੀ ਨੂੰ ਇਹਨਾਂ ਨੂੰ ਝੰਡਾ ਲਹਿਰਾਉਣ ਦੀ ਆਗਿਆ ਨਾ ਦਿੱਤੀ ਜਾਵੇ ਐਂਡ ਇਹਨਾਂ ਨੂੰ ਕੈਬਨਿਟ ਚੋਂ ਡਿਸਮਿਸ ਕਰਕੇ ਐਕਸ਼ਨ ਲਿਆ ਜਾਵੇ।
Punjab Pradesh Congress committee ਦੇ ਸਾਬਕਾ ਪ੍ਰਧਾਨ, ਸਾਬਕਾ ਮੈਂਬਰ ਪਾਰਲੀਮੈਂਟ, ਸਾਬਕਾ ਕ੍ਰਿਕਟਰ ਔਰ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਖੁਲਵਾਉਣ ਦੇ ਇੱਕ ਵੱਡੇ ਹੀਰੋ navjot Singh sidhu ਕੱਲ੍ਹ ਫੇਰ ਸ਼੍ਰੀ ਕਰਤਾਰਪੁਰ ਸਾਹਿਬ ਗਏ।
ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਸਮਰਥਕ ਲੀਡਰ ਉਹਨਾਂ ਦੇ ਨਾਲ ਸੀ। ਹਰਵਿੰਦਰ ਲਾਡੀ ਖਾਸ ਤੌਰ ਤੇ ਨਜ਼ਰ ਆਏ, ਸੁਰਜੀਤ ਧੀਮਾਨ ਨਜ਼ਰ ਆਏ, ਜਗਦੇਵ ਸਿੰਘ ਕਮਾਲੂ ਉਹਨਾਂ ਦੇ ਨਾਲ ਨਜ਼ਰ ਆਏ, ਦਰਸ਼ਨ ਸਿੰਘ ਬਰਾੜ ਦੇ ਪੁੱਤਰ ਕਮਲਜੀਤ ਸਿੰਘ ਬਰਾੜ ਉਹ ਉਹਨਾਂ ਦੇ ਨਾਲ ਨਜ਼ਰ ਆਏ, ਹੋਰ ਬਹੁਤ ਸਾਰੇ ਨੌਜਵਾਨ ਅਤੇ ਸੀਨੀਅਰ ਲੀਡਰ ਉਹਨਾਂ ਦੇ ਨਾਲ ਨਜ਼ਰ ਆਏ। ਜਦੋਂ ਸਵੇਰੇ ਗਏ ਸ਼੍ਰੀ ਕਰਤਾਰਪੁਰ ਸਾਹਿਬ navjot ਸਿੰਘ sidhu, ਗਿਆਰਾਂ ਵਜੇ ਦੇ ਕਰੀਬ ਉਹਨਾਂ ਨੇ ਮੀਡੀਆ ਨੂੰ ਸੰਬੋਧਨ ਕੀਤਾ। ਪੱਤਰਕਾਰਾਂ ਦੇ ਸਾਹਮਣੇ ਉਹਨਾਂ ਨੇ ਆਪਣਾ ਉਦੇਸ਼ ਦੱਸਿਆ ਕਿ ਉਹ ਚਾਹੁੰਦੇ ਨੇ ਕਿ ਇੱਕ ਤਾਂ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਜਾਵੇ, ਸਭ ਦੀ ਚੜ੍ਹਦੀ ਕਲਾ ਮੰਗੀ ਜਾਵੇ ਔਰ ਪੰਜਾਬ ਤੇ ਗਵਾਂਢੀ ਮੁਲਕ ਦੇ ਵਿੱਚ ਕਾਰੋਬਾਰ ਸ਼ੁਰੂ ਹੋਵੇ, ਵਾਹਗਾ ਸਰਹੱਦ ਦੇ ਜ਼ਰੀਏ ਕਾਰੋਬਾਰ ਸ਼ੁਰੂ ਹੋਵੇ ਔਰ ਸਾਰੇ ਕੁਛ ਕਿਸਾਨ ਵੀ ਖੁਸ਼ਹਾਲ ਹੋਣ। ਔਰ ਜਦੋਂ ਵਾਪਸ ਆਏ, navjot ਸਿੰਘ sidhu ਨੇ ਸਾਰੀਆਂ ਗੱਲਾਂ ਦੁਹਰਾਈਆਂ ਔਰ ਉਹਨਾਂ ਨੇ ਨਜ਼ਮਾਂ ਦੇ ਜ਼ਰੀਏ ਦੋਵੇਂ ਮੁਲਕਾਂ ਦੇ ਪ੍ਰਤੀ ਆਪਣੀਆਂ ਭਾਵਨਾਵਾਂ ਦਾ ਪ੍ਰਗਟਾਵਾ ਵੀ ਕੀਤਾ। ਔਰ navjot ਸਿੰਘ sidhu ਨੇ ਕੱਲ੍ਹ ਫੇਰ ਕਿਹਾ ਕਿ ਅਗਰ ਵਾਹਗਾ ਸਰਹੱਦ ਦੇ ਜ਼ਰੀਏ ਭਾਰਤ ਅਤੇ ਪਾਕਿਸਤਾਨ ਦੇ ਵਿਚਾਲੇ ਵਪਾਰ ਸ਼ੁਰੂ ਹੁੰਦਾ ਹੈ, ਇਹਦੇ ਨਾਲ ਦੋਹਾਂ ਮੁਲਕਾਂ ਨੂੰ ਵੱਡਾ ਫਾਇਦਾ ਹੋਏਗਾ ਔਰ ਭਾਰਤ ਦੀ ਕਿਸਾਨੀ ਨੂੰ ਪਾਕਿਸਤਾਨ ਦੇ ਵਿੱਚ ਇੱਕ ਬਾਜ਼ਾਰ ਮਿਲੇਗਾ। ਬਹੁਤ ਸਾਰੀਆਂ ਜਿੰਸਾਂ ਨੇ ਜਿਹੜੀਆਂ ਪਾਕਿਸਤਾਨ ਦੇ ਵਿੱਚ ਜ਼ਰੂਰੀ ਨੇ, ਚਾਹੀਦੀਆਂ ਨੇ ਤੇ ਉੱਥੇ ਕਮੀ ਹੈ ਤੇ ਸਾਡੇ ਕਿਸਾਨ ਉਹ ਉਪਜਾਂ ਉੱਥੇ ਭੇਜ ਸਕਦੇ ਨੇ। ਬਹੁਤ ਸਾਰੀਆਂ ਜਿੰਸਾਂ ਨੇ ਜਿਹੜੀਆਂ ਪਾਕਿਸਤਾਨ ਦੇ ਵਿੱਚ ਰੁਲ ਰਹੀਆਂ ਨੇ, ਉਹ ਸਾਡੇ ਵੱਲ ਆ ਸਕਦੀਆਂ ਨੇ ਜਾਂ ਉੱਥੇ ਸਸਤੀਆਂ ਨੇ, ਜਾਂ ਸਾਡੇ ਕਈ ਜਿੰਸਾਂ ਨੇ ਜਿਨ੍ਹਾਂ ਦੀ ਬਹੁਤਾਤ ਹੈ ਉਹ ਪਾਕਿਸਤਾਨ ਜਾ ਸਕਦੀਆਂ ਨੇ। navjot ਸਿੰਘ sidhu ਨੇ ਬੜੀ ਦਿਲਚਸਪ ਉਦਾਹਰਨ ਦਿੱਤੀ। ਉਹਨਾਂ ਨੇ ਕਿਹਾ ਕਿ ਸ਼੍ਰੀ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ ਵਿਖੇ ਚਾਰ ਲੱਖ ਦੇ ਆਸ-ਪਾਸ ਲੋਕ ਹੁਣ ਤੱਕ ਦਰਸ਼ਨ ਕਰ ਚੁੱਕੇ ਨੇ। ਕਦੇ ਵੀ ਕਦੇ ਵੀ ਕਿਸੇ ਤਰ੍ਹਾਂ ਦਾ ਵਿਵਾਦ ਨਹੀਂ ਆਇਆ, ਕਿਉਂਕਿ ਸਾਰੇ ਲੋਕ ਜਿਹੜੇ ਦਰਸ਼ਨ ਕਰਨ ਜਾਂਦੇ ਨੇ ਉਹਨਾਂ ਦੀ ਸ਼ਨਾਖਤ ਕੀਤੀ ਜਾਂਦੀ ਹੈ, ਉਹਨਾਂ ਦੀ ਆਇਡੈਂਟੀਟੀ ਚੈੱਕ ਕੀਤੀ ਜਾਂਦੀ ਹੈ, ਉਹਨਾਂ ਦੇ ਪਾਸਪੋਰਟ ਨੇ, ਉਹਨਾਂ ਦੀ ਇਮੀਗ੍ਰੇਸ਼ਨ ਚੈੱਕ ਹੈ। ਸੋ ਪੂਰੀ ਤਸੱਲੀ ਤੋਂ ਬਾਅਦ ਵਿਅਕਤੀ ਉੱਧਰ ਜਾਂਦਾ ਹੈ, ਇਸੇ ਤਰ੍ਹਾਂ ਉੱਧਰੋਂ ਵਾਪਸ ਮੁੜਦਾ ਹੈ ਔਰ ਕਦੇ ਵੀ ਕਿਸੇ ਤਰ੍ਹਾਂ ਦੀ ਕੋਈ ਮਾੜੀ ਘਟਨਾ ਸਾਹਮਣੇ ਨਹੀਂ ਆਈ। navjot sidhu ਦਾ ਤਰਕ ਹੈ ਕਿ ਇਸੇ ਤਰਜ਼ ਤੇ ਹੀ ਵਾਹਗਾ ਸਰਹੱਦ ਦੇ ਜ਼ਰੀਏ ਦੋਵਾਂ ਮੁਲਕਾਂ ਦੇ ਵਿੱਚ ਵਪਾਰ ਖੋਲ੍ਹਿਆ ਜਾ ਸਕਦਾ ਹੈ। ਪਾਸਪੋਰਟ ਦੇ ਜ਼ਰੀਏ ਵੈਰੀਫਿਕੇਸ਼ਨ ਕਰਕੇ ਲੋਕ ਉਧਰ ਵਪਾਰ ਕਰਨ ਜਾ ਸਕਦੇ ਨੇ ਔਰ ਉਸੇ ਤਰ੍ਹਾਂ ਵਾਪਸ ਆ ਸਕਦੇ ਨੇ। ਸੋ navjot ਸਿੰਘ sidhu ਦਾ ਜਿਹੜਾ ਇਹ ਫਾਰਮੂਲਾ ਹੈ, ਇਹਦੇ ਉੱਪਰ ਆਉਂਦੇ ਸਮੇਂ ਦੇ ਵਿੱਚ ਹੋਰ ਡਿਬੇਟ ਅਤੇ ਡਿਸਕਸ਼ਨ ਵੀ ਹੋਏਗੀ। navjot ਸਿੰਘ sidhu ਹੋਣਾਂ ਦਾ ਇਹ ਧਾਰਮਿਕ ਦੌਰਾ ਬੇਹੱਦ ਕਾਮਯਾਬ ਰਿਹਾ। navjot ਸਿੰਘ sidhu ਬਹੁਤ ਜ਼ਿਆਦਾ ਖੁਸ਼ ਨਜ਼ਰ ਆਏ, ਉਹਨਾਂ ਦੇ ਸਾਥੀ ਵੀ ਬਹੁਤ ਖੁਸ਼ ਨਜ਼ਰ ਆਏ। ਇੱਕ ਵਾਰੀ navjot ਸਿੰਘ sidhu ਦੀਆਂ ਅਹਿਮ ਗੱਲਾਂ ਜ਼ਰੂਰ ਸੁਣ ਲਈਏ।
ਕਰਾਚੀ ਬੰਬੇ ਖੁੱਲ੍ਹਾ ਹੈ, ਉਧਰੋਂ ਵੀ ਹਮਲੇ ਹੋਏ, ਠੀਕ ਹੈ। ਤੇ ਜੇ ਕਰਾਚੀ ਬੰਬੇ ਖੁੱਲ੍ਹਾ ਹੈ ਤੇ ਲਾਹੌਰ ਲਾਹੌਰ ਤੇ ਅੰਮ੍ਰਿਤਸਰ ਕਿਉਂ ਨਹੀਂ ਭਾਈ? ਬਾਈ ਕਿਲੋਮੀਟਰ ਸਾਡਾ ਸਮਾਨ ਬਾਈ ਸੌ ਕਿਲੋਮੀਟਰ ਜਾਵੇ, ਉਹ ਵੀ ਮੁੰਦਰਾ ਪੋਰਟ ਤੇ, ਉਹ ਕਿਉਂ ਭਾਈ?
ਕਿਤੇ ਨਾ ਕਿਤੇ ਸਭ ਨੀਅਤ 'ਚ ਖੋਟ ਮੰਨਦੇ ਹੋ?
ਚਲੋ ਚਲੋ ਇਹ ਨਹੀਂ, ਇੱਕ ਮਿੰਟ ਠਹਿਰਨਾ ਯਾਰ, ਇਦਾਂ ਦੀਆਂ ਗੱਲਾਂ ਨਹੀਂ ਮੈਂ ਕਰਨ ਆਇਆ ਇੱਥੇ। ਮੈਂ ਗੱਲ ਬੜੀ ਸਕਾਰਾਤਮਕ ਕਰਨ ਆਇਆ। ਮੈਂ ਕਹਿੰਦਾ ਯਾਰ ਸਕੈਨਰ ਲਾਓ ਤੁਸੀਂ, ਅਗਰ ਦੇਸ਼ ਦੀ ਸੁਰੱਖਿਆ ਤੋਂ ਉੱਤੇ ਕੁਝ ਨਹੀਂ ਤੇ ਤੁਹਾਨੂੰ ਇਹ ਹੈ ਤੇ ਭਾਈ ਕਾਰਗੋ ਚਲਾਓ। ਕਿੰਨੀਆਂ ਏਅਰਪੋਰਟਾਂ ਨੂੰ ਅਕਵਾਇਰ ਕੀਤਾ ਤੁਸੀਂ? ਏਅਰਪੋਰਟਾਂ ਹਜ਼ਾਰਾਂ ਏਕੜ ਜ਼ਮੀਨ ਅਕਵਾਇਰ ਕਰ ਲਈ, ਕਿਹਨੂੰ ਮੁਨਾਫਾ ਹੋਇਆ? ਲੋਕਾਂ ਤੋਂ ਹੋਇਆ ਨਹੀਂ, ਕਿਉਂਕਿ ਕੌਮਾਂਤਰੀ ਉਡਾਨਾਂ ਤੇ ਚੱਲੀਆਂ ਕੋਈ ਨਹੀਂ। ਇੱਕ ਜਿਹੜੀ ਚਲਾਈ ਸੀ ਇੱਥੋਂ ਰੌਲਾ ਪਾ ਕੇ ਪ੍ਰਫੁੱਲ ਪਟੇਲ ਸਾਹਿਬ ਦੇ ਅੱਗੇ ਕਾਲੇ ਕੱਪੜੇ ਪਾ ਕੇ ਮੈਂ ਗੱਡੀ ਦੇ ਅੱਗੇ ਲੇਟ ਗਿਆ ਸੀ। ਏਅਰਪੋਰਟ ਬਣਿਆ ਤਿੰਨ ਸੌ ਛੇ ਮਹੀਨਿਆਂ ਦਾ ਜਾਂ ਪੰਜ ਮਹੀਨਿਆਂ ਦਾ, ਠੀਕ ਹੈ। ਉਦੋਂ ਬਾਅਦ ਉਹ ਜਿਹੜੀ ਜਹਾਜ਼ ਚੱਲਿਆ ਸੀਗਾ ਏਅਰ india ਦੀ, ਨੱਬੇ ਪਰਸੈਂਟ ਆਕਿਊਪੈਂਸੀ ਸੀ ਉਹਦੀ, ਪ੍ਰੋਫਿਟੇਬਿਲਿਟੀ ਹਾਈਐਸਟ ਸੀ ਉਹਦੀ। ਇੱਥੋਂ ਸਾਡੀ ਗੋਭੀ ਬਰਮਿੰਘਮ ਜਾਂਦੀ ਹੁੰਦੀ, ਅੱਗੇ ਟੋਰਾਂਟੋ ਜਾਂਦੀ ਹੁੰਦੀ, ਦਸ ਦਸ ਗੁਣਾ ਵਿਕਦੀ ਹੁੰਦੀ, ਠੀਕ ਹੈ। ਉਹਨੂੰ ਜਹਾਜ਼ ਨੂੰ ਇੱਥੋਂ ਚੁੱਕ ਕੇ delhi ਨੂੰ ਤੋਰਤਾ ਵੱਡੀਆਂ ਵੱਡੀਆਂ ਕੰਪਨੀਆਂ ਖਾਤਰ, ਫਿਰ ਉਹ delhi ਜਾ ਕੇ ਫਿਰ ਵਾਪਸ ਇੱਥੇ ਆਉਂਦਾ, ਕੌਣ ਚੜੂ? ਸਮਝੋ ਕਿ ਇਹ ਕੋਈ navjot ਸਿੰਘ sidhu ਨੂੰ ਕੱਢ ਦਿਓ ਇਹਦੇ ਚੋਂ ਬਾਹਰ, ਮਾਈਨਸ ਕਰ ਦਿਓ। ਇਹ ਡਿਪਲੋਮੈਟਿਕ ਸੰਬੰਧ ਨੇ, ਦੇਸ਼ਾਂ ਦੇ ਮਾਮਲੇ ਨੇ। ਜਦੋਂ ਦੇਸ਼ਾਂ ਨੇ ਖੋਲ੍ਹਿਆ ਤੇ ਦੇਸ਼ਾਂ ਨੂੰ ਕ੍ਰੈਡਿਟ ਵੀ ਤਾਂ ਦਿੱਤਾ ਨਾ, ਚੀਕਾਂ ਮਾਰ ਕੇ ਦਿੱਤਾ, ਸੰਘੇ ਫਾੜ ਕੇ ਦਿੱਤਾ।
sidhu ਸਾਹਿਬ।
ਕੋਈ ਗੱਲ ਇਹ ਨਹੀਂ ਹੈ, ਇਹ ਚੋਂ ਕੱਢ ਦਿਓ। ਇਸ ਫਲਸਫੇ ਦੇ ਵਿੱਚ ਤੁਸੀਂ ਬਾਬੇ ਦਾ ਫਲਸਫਾ ਪਾ ਦਿਓ, ਉਸ ਨਜ਼ਰੀਏ ਨਾਲ ਦੇਖ ਕੇ ਵੇਖੋ ਕਿ ਕਿੰਨਾ ਭਲਾ ਕਰ ਸਕਦਾ ਹੈ। ਦੇਖੋ, ਸਭ ਤੋਂ ਵੱਡਾ ਧਰਮ ਮਾਨਵਤਾ ਹੈ।
ਸੋ ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਜੋ ਹੈ ਦਰਸ਼ਕਾਂ ਦੇ ਨਾਲ ਸਾਂਝੀ ਕੀਤੀ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਹਮੇਸ਼ਾ ਹੀ ਪ੍ਰੋਗਰਾਮ ਦੇ ਨਾਲ ਜੁੜਦੇ ਨੇ, ਆਪਣੇ ਕੀਮਤੀ ਸੁਝਾਅ, ਕੀਮਤੀ ਵਿਚਾਰ ਸਾਡੇ ਨਾਲ ਕਮੈਂਟਸ ਦੇ ਜ਼ਰੀਏ ਸਾਂਝੇ ਵੀ ਕਰਦੇ ਨੇ। ਤੇ ਇਸ ਦੇ ਨਾਲ ਹੀ ਹੁਣ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।